ਤਾਂ ਹਾਂਜੀ ਕੀ ਨਾ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ ਮੇਰਾ ਨਾਮ ਹਰਪਾਲ ਸਿੰਘ ਪਿੰਡ ਲਾਲਾਂ ਬਾੜ ਡੇਰਾ ਸੋळा ਕੀ ਮਾਮਲਾ ਜਿਹੜਾ ਗਲੀ ਦੀਆਂ ਇੱਟਾਂ ਨਾਲ ਛੇੜਛੜ ਕੀਤੀ ਗਈ ਗਲੀ ਦਾ ਇਹ ਗਲੀ ਵਿੱਚ ਨਜਾਇਜ਼ ਰੈਂਪ ਬਣਾਇਆ ਗਿਆ ਸਾਡੇ ਗਵਾਂਢੀ ਸਾਬਕਾ ਸਰਪੰਚ ਚਰਨਜੀਤ ਸਿੰਘ ਵੱਲੋਂ ਘਰ ਤੋਂ ਘਰ 2 ਫੁੱਟ ਦਾ ਰੈਂਪੋ ਹੈ ਜਿਹਦੇ ਵਿੱਚ ਆਪਾਂ ਸਰਕਾਰੀ ਸੰਪਤੀ ਨੂੰ ਛੇੜ ਨਹੀਂ ਸਕਦੇ ਇਹ ਸਾਡੇ ਮੌਜੂਦਾ ਸਰਪੰਚ ਦੀ ਨਿਗਰਾਨੀ ਦੇ ਵਿੱਚ ਹੋਇਆ ਵਾ ਮੈਂਬਰ ਸਰਪੰਚ ਸਾਰੇ ਆਏ ਐ ਇੱਥੇ ਵਨੋਗ ਲੋਕ ਕੋਈ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ ਕਿਹਾ ਗਿਆ ਪਰ ਉਹ ਸਰਪੰਚ ਸਾਹਿਬ ਆਪਣੀ ਗੱਲ ਤੋਂ ਨਹੀਂ ਹਟੇ ਹਾਂ ਇਸ ਬੰਦੇ ਕੋਈ ਬीडीपीਓ ਸਾਹਿਬ ਨੂੰ ਕੋਈ ਦਿੱਤੀ ਨਹੀਂ ਰਹੀ ਉਸੇ ਪਿਛਲੇ ਮਹੀਨੇ ਚੌਥੇ ਮਹੀਨੇ 11 ਤਰੀਕ ਨੂੰ ਆਪਣੀ ਐਪਲੀਕੇਸ਼ਨ ਦੇ ਗਏ ਆ ਵੀਡੀਓ ਸਾਹਿਬ ਨੂੰ ਵੀਡੀਓ ਸਾਹਿਬ ਨੇ ਸਾਨੂੰ ਇਹ ਭਰੋਸਾ ਦਵਾਇਆ ਕਿ ਇਹ ਕਰਾਂਗੇ ਤੁਹਾਡਾ ਮਸਲਾ ਹੱਲ ਕੋਈ ਕੋਈ ਕਾਰਵਾਈ ਕੀਤੀ ਗਈ ਨਹੀਂ ਜੀ ਉਹ ਤਾਂ ਬਸ ਉਹ ਆਪਣਾ ਮੌਕਾ ਵੇਖ ਕੇ ਗਏ ਆ ਆਪਣੇ ਜਈ ਸਾਹਿਬ ਤੇ ਉਹਨਾਂ ਨੇ ਮੌਕੇ ਦੇ ਵਿੱਚ ਉਹ ਵੀ ਵੇਖ ਕੇ ਗਏ ਆ ਵੀ ਦੋ ਤੋਂ 2.5 ਫੁੱਟ ਰੈਂਪ ਨਜਾਇਜ਼ ਚੁੱਕਿਆ ਗਿਆ ਹਾਂ ਕੀ ਮੰਗ ਨੰਗਣ ਤੇ ਮੁਸ਼ਕਲ ਆ ਰਹੀਆਂ ਨੇ ਹਾਂਜੀ ਭਾਜੀ ਬਹੁਤ ਮੁਸ਼ਕਲ ਆ ਕੀ ਮੰਗ ਕੀ ਕਰਦੇ ਜੀ ਮੰਗੀ ਹੋਈ ਆ ਭਾਜੀ ਇਹ ਸਰਕਾਰੀ ਗਲੀ ਹੈ ਨਹੀਂ ਇਦਾਂ ਕੋਈ ਆਪਣੀ ਮਰਜ਼ੀ ਨਾਲ ਹੱਥ ਲਾ ਸਕਦਾ ਸਰਕਾਰੀ ਹਟ ਨਹੀਂ ਪੁੱਟ ਸਕਦਾ ਇਹਨੂੰ ਸੱਦਾ ਕੀਤਾ ਜਾਵੇ ਪੱਧਰਾ ਕੀਤਾ ਜਾਵੇ ਸਾਡੀ ਮੰਗੇ ਹੋਈ ਆ ਹਾਂਜੀ ਪੱਧਰਾ ਕਰਕੇ ਕਾਰਵਾਈ ਕੀਤੀ ਜਾਵੇ ਕਿਉਂਕਿ ਇਹ ਹੁਣ ਮੈਂ ਲਾਸਟ ਵਾਰੀ ਤਰਨਤਾਰਨ ਡੀਡੀਪੀਓ ਦਫ਼ਤਰ ਵੀ ਜਾ ਕੇ ਆਪਣੀ ਐਪਲੀਕੇਸ਼ਨ ਦੇ ਕੇ ਆਇਆ ਉਹਨਾਂ ਨੇ ਸਾਨੂੰ ਇਹੋ ਹੀ ਕਿਹਾ ਕਿ ਅਸੀਂ ਆਪਣਾ ਪੇਪਰ ਹੀ ਕਰ ਸਕਦੇ ਆ ਤੁਹਾਡੇ ਅਰਜੀ ਉਹਨਾਂ ਨੂੰ ਖਡੂਸਾ ਉਹਨਾਂ ਗੱਡੀ ਆ ਹੁਣ ਖਰੂਬਸਾਹ ਵਾਲੇ ਆਪਣੇ ਵੀਡੀਓ ਸਾਹਿਬ ਉਹ ਕਹਿੰਦੇ ਕਿ ਨਹੀਂ ਅਸੀਂ ਇਹੋ ਕਰ ਸਕਦੇ ਤੋਦ ਨਹੀਂ ਕੋਈ ਕਰ ਸਕਦੇ ਤੁਹਾਨੂੰ ਅਨਸਾਫ਼ ਨਹੀਂ ਮਿਲਿਆ ਤਾਂ ਮੀਡੀਆ ਸਾਹਮਣੇ ਆਇਓ ਹਾਂਜੀ ਭਾਈ ਤੁਹਾਨੂੰ ਇਹ ਵੀਡੀਓ ਸਾਹਿਬ ਦੀ ਸ਼ਾਇਦ 28 ਤਰੀਕ ਨੂੰ ਬਦਲੀ ਵੀ ਆ ਰਿਟਾਇਰਮੈਂਟ ਹੋਆ ਪਰ ਦੋ ਮਹੀਨੇ ਹੋ ਗਏ ਤੁਹਿਆ ਵੇਖੋ ਦੋ ਮਹੀਨਿਆਂ ਦੇ ਵਿੱਚ ਸਾਡਾ ਕੰਮ ਹੋ ਜਾਣਾ ਚਾਹੀਦਾ ਹੈ ਸਿਮ ਤੋਂ ਤੱਕ ਮਨਸਾਫ਼ ਕਹਿੰਦੇ ਹੀ ਕਿ ਜਿਹੜੀ ਸਰਕਾਰੀ ਸੰਪਤੀ ਨਾਲ ਛੇੜਛਾੜ ਨਹੀਂ ਕੀਤੀ ਜਾਊਗੀ ਨਹੀਂ ਭਈ ਉਹ ਤਾਂ ਸਾਹਮਣੇ ਸਾਰਾ ਕੋਈ ਕੀ ਉਹਨਾਂ ਕੋਲ ਕੀ ਉਮੀਦ ਕਰਦੇ ਇਹ ਵੀ ਬਈ ਆਪਣੇ ਇਨਸਾਫ਼ ਦੀ ਮੰਗ ਕਰਦੇ ਕਿ ਸਾਡਾ ਗਲੀ ਪਧਰੀ ਕੀਤੀ ਜਾਵੇ ਹਾਂਜੀ ਕੀ ਨਾਮ ਦਾ ਡੈਰੀਪਰ ਦਾ ਨਾਮ ਦਰਸ਼ਨ ਸਿੰਘ ਜੀ ਕਿਹੜਾ ਪਿੰਡ ਹੈ ਜੀ ਇਸ ਪਿੰਡ ਦੇ ਰਸੋਈ ਜੀ ਤੇ ਕੀ ਮਾਮਲਾ ਜਿਹੜਾ ਗਲੀ ਦੇ ਵਿੱਚ ਇੱਟਾਂ ਨੂੰ ਪੁੱਟ ਕੇ ਜਿਹੜਾ ਰੈਂਪ ਬਣਾਇਆ ਮਾਮਲਾ ਇਹਦਾ ਏਦਾਂ ਕਿ ਵੀਰੋਂ ਨੇ ਨਾ ਰੈਂਪ ਬਣਾਇਆ ਸੀ ਆ ਜਿਹੜਾ ਇਹਹੀ ਮਾਮਲਾ ਤੇ ਉਹ ਅਲੀਗੇਸ਼ਨ ਲਾ ਰਹੇ ਕਿ ਉੱਚਾ ਬਣਿਆ ਬਿਲਕੁਲ ਉੱਚਾ ਬਣਿਆ ਅਸੀਂ ਇਹ ਨਹੀਂ ਕਹਿ ਰਹੇ ਕਿ ਸਹੀ ਬਣਿਆ ਠੀਕ ਹੈ ਜੀ ਪਰ ਜਦੋਂ ਰੈਂਪ ਵੀਰ ਜੀ ਨਾਲ ਬਣਾਉਣਾ ਸੀਗਾ ਨਾ ਤੇ ਭਾਈ ਉਹਨਾਂ ਨੇ ਸਰਪੰਚ ਸਾਹਿਬ ਨੇ ਇਹ ਘਰੇ ਭੇਜਿਆ ਸੀ ਉਹ ਕਹਿੰਦੇ ਸੀ ਤੁਸੀਂ ਬਣਾ ਲਓ ਪਰ ਉਹ ਥੋੜਾ ਉੱਚਾ ਕਰਕੇ ਹੁਣ ਇਹਨਾਂ ਦੇ ਅਲੀਗੇਸ਼ਨ ਇਹ ਆ ਕੇ ਜਿਆਦਾ ਉੱਚਾ ਬਣ ਗਿਆ ਹਾਂਜੀ ਆਹ ਰੋਜੀ ਇਹਦੀ ਕੋਈ ਆਪਾਂ ਕੈਸ ਆਦੇ ਪਰਮਿਸ਼ਨ ਵਗੈਰਾ ਲਈ ਉੱਚਾ ਕਰਨ ਦੀ ਪੰਚਾਇਤ ਤੋਂ ਨਹੀਂ ਨਹੀਂ ਜੀ ਕੋਈ ਨਹੀਂ ਜੀ ਨਹੀਂ ਲੱਗਦਾ ਨਹੀਂ ਸਰਕਾਰੀ ਗੱਡੀ ਦੀ ਇੱਥੇ ਟ੍ਰਾਂਪੋਰਟ ਦੀ ਬਿਲਕੁਲ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਹੀ ਬਣਿਆ ਇੱਕ ਬੰਦੇ ਨੇ ਨਹੀਂ ਕਿਹਾ ਕਿ ਨਹੀਂ ਚਲੋ ਠੀਕ ਹੈ ਗਲਤ ਆ ਅਸੀਂ ਇਹ ਨਹੀਂ ਕਹਿੰਦੇ ਸਹੀ ਬਣਿਆ ਜਾਂ ਗਲਤ ਆ ਪਰ ਇਹ ਹੈ ਕਿ ਅਸੀਂ ਉਹ ਵੀਰ ਜੀ ਹਾਂ ਜਦੋਂ ਭਾਜੀ ਨੂੰ ਗਿਆ ਸੀ ਨਾ ਪੁੱਛਣ ਆ ਵੀਰ ਜੀ ਨੂੰ ਉਹਨਾਂ ਘਰੇ ਉਹ ਕਹਿੰਦੇ ਥੋੜਾ ਤੁਸੀਂ ਨਾ ਉੱਚਾ ਕਰਕੇ ਬਣਾ ਲਓ ਜਿਆਦਾ ਬਣ ਗਿਆ ਫਿਰ ਵੀਰ ਜੀ ਹਾਂ ਨੇ ਸਾਨੂੰ ਉਦੋਂ ਦੱਸਿਆ ਪੰਜਾਬ ਨੂੰ ਜਦੋਂ ਬਿਲਕੁਲ ਕੰਪਲੀਟ ਹੋ ਗਿਆ ਜੇ ਮੰਨ ਲਓ ਸਟਾਰਟ ਹੁੰਦਾ ਉਦੋਂ ਦੱਸਦੇ ਉਹ ਉਦੋਂ ਰਗਵਾ ਸਕਦੇ ਫਿਰ ਵੀ ਅਸੀਂ ਇਹਨਾਂ ਵੀਰ ਜੀ ਹਾਂ ਨੇ ਇਹ ਕਿਹਾ ਕਿ ਆਪਾਂ ਇਦਾਂ ਕਰਦੇ ਰੈਂਪ ਆਪਾਂ ਨਵਾ ਕਰ ਦਿੰਦੇ ਆ 5 6 ਇੰਚ ਤੇ ਤੁਹਾਡੇ ਵਾਲਾ ਬੰਦਾ ਥੋੜਾ ਹੋਰ ਉੱਚਾ ਕਰਕੇ ਆਪਾਂ ਇੱਕ ਲੈ ਲੀਏ ਤੇ ਗੱਲੀ ਬਣਾ ਦਿੰਦੇ ਆ ਇਹ ਕੱਲ ਵੀ ਗੱਲ ਹੋਈ ਜਿਹੜੇ ਬਾਰੇ ਜੱਸ ਹੋ ਗਈ ਜੇ ਰਾਤ ਨੂੰ ਆ ਗਿਆ ਵੀ ਨਹੀਂ ਅਸੀਂ ਇਹ ਗੱਲ ਨੂੰ ਐਗਰੀ ਨਹੀਂ ਕਰਦੇ ਤੁਹਾਡੇ ਵੱਲੋਂ ਪੰਚਾਇਤ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਸਾਡੇ ਨੂੰ ਕੋਈ ਨਹੀਂ ਅਸੀਂ ਤਾਂ ਅਸੀਂ ਤਾਂ ਵੀਡੀਓ ਸਾਬ ਨੂੰ ਗਏ ਆ ਜੀ ਸਾਡੇ ਵੱਲੋਂ ਮਹਿਕਮਾ ਜਿਹੜੀ ਮੱਦੀ ਕਾਰਵਾਈ ਕਰੇ ਹੁਣ ਕਿ ਅਸੀਂ ਪੈਂਡ ਦੀ ਪੰਚਾਇਤ ਜਿਹੜੀ ਅਸੀਂ ਦੋਹਾਂ ਘਰਾਂ ਚ ਨਾਲ ਲੱਗ ਸਕਦੇ ਆ ਜੀ ਸਾਨੂੰ ਦੋਹਾਂ ਘਰਾਂ ਸਾਂਝੇ ਉਹ ਵੀ ਸਾਂਝੀ ਹੋਣੀ ਸਾਂਝਾ ਅਸੀਂ ਤਾਂ ਸਾਰੇ ਬੰਨੇ ਇੱਕ ਹੀ ਗੱਲ ਕਰਨੀ ਆ ਜੀ ਜਿਹੜੀ ਸੱਚੀ ਆ ਚੋਰ ਅਸੀਂ ਬੋਲਣਾ ਨਹੀਂ 나ਹੀਂ ਗਲਤ ਗੱਲ ਨੂੰ ਸਹੀ ਕਹ ਸਕਦੇ ਆ ਨਾ ਸਹੀ ਨੂੰ ਗਲਤ ਕਹ ਸਕਦੇ ਨਹੀਂ ਏਡਾ ਇਹਨਾਂ ਰੈਂਪੋਚਾ ਕੀਤਾ ਉਹ ਪੰਚਾਇਤ ਦੀ ਸੈਂਟੀ ਨਾਲ ਨਹੀਂ ਨਹੀਂ ਜੀ ਨਹੀਂ ਘਰ ਨੂੰ ਕੋਈ ਸਾਂਤ ਨਹੀਂ ਰੱਖੀ। ਕੀ ਨਾਮ ਤੁਹਾਡਾ ਨਿਕਰੇਗਾ? ਮੇਰਾ ਨਾਮ ਜਪਲਦੇਵ ਸਿੰਘ ਪਿੰਡ ਮੇਰਾ ਡੇਰਾ ਸੋਲ। ਯਾਨੀ ਕਿ ਮੇਰੀ ਜਿਹੜੀ ਧਰਮ ਪਤਨੀਆਂ ਬੀਬੀ ਸਗਰਾਜਕੌਰ ਉਹ ਐਵੇਂ ਲਈ ਮੇਜ ਦਾ ਸਰਪੰਚ ਆ। ਸੋ ਇਹ ਕੀ ਮਾਮਲਾ ਜੀ ਗਲੀ ਦਾ ਜਿਹੜਾ ਸਰਕਾਰ ਕੀਤਾ ਗਲੀ ਦਾ ਮਾਮਲਾ ਸੀ ਜੀ ਮੈਂ ਤੇ ਮੈਨੂੰ ਸਰਪੰਚ ਸਾਹਿਬ ਨੇ ਕਿਹਾ ਸਾਫਕਾ ਨੇ ਇਹਨਾਂ ਦਾ ਜਾ ਕੇ ਵੇਖ ਕੇ ਆ ਤੇ ਪੁੱਛ ਕੇ ਆਪ ਜੀ ਮੈਂ ਕਹਿਣ ਤੇ ਅਸੀਂ ਉੱਚਾ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਮੈਂ ਇਹਨਾਂ ਲਗਿਆ ਇਹਨਾਂ ਨੂੰ ਪੁੱਛਿਆ ਉਹਨਾਂ ਦੇ ਜੀ ਆਪਣਾ ਖਰਚੇ ਤੇ ਕਰਨ ਸੰਕਤੇ ਤੇ ਕਰ ਲੈਣਾ ਤੇ ਸਾਨੂੰ ਕੋਈ ਤਰਾਜ ਨਹੀਂਗਾ ਪਰ ਉਹ ਗੱਲ ਕਰੀ ਵੀ ਤਰਾਜ ਆਇਆ ਕਰਕੇ ਉਹ ਗਿਆ ਰੈਂਪ ਬਣ ਗਿਆ ਉੱਚਾ ਅੱਛਾ ਉੱਚਾ ਬਣ ਕਰਕੇ ਤਰਾਜ ਹੋਇਆ ਫਿਰ ਮੈਂ ਕੱਲ ਵੀ ਆਇਆ ਕੋਈ ਰਿਸ਼ਤੇਦਾਰ ਆਇਆ ਸੀ ਮੌਣਾ ਨੂੰ ਮਨਿਆ ਦਿੱਤਾ ਮੈਂ ਕਿ ਜੇ ਬਾਲੀ ਜਾਲ ਇਹਨਾਂ ਵਾਲੇ ਪਾਸੇ ਪਾ ਕੇ ਮਿੱਟੀ ਤਾਂ ਉੱਚਾ ਕਰ ਦਿੰਨੇ ਆ ਤੇ ਉਹ ਰੈਂਪ ਨੂੰ ਹਟਾ ਕੇ 6-7 ਇੰਚ ਨੀਵਾ ਕਰਦੇ ਇਹ ਸਾਰਾ ਕੁਝ ਤੁਹਾਡੀ ਸਮਝੀ ਨਾਲ ਹੋਇਆ ਹਾਂਜੀ ਨਹੀਂ ਸੰਤੀ ਤੇ ਮੈਂ ਸੰਤੀ ਤੇ ਉਹਨਾਂ ਨੇ ਕਿ ਕਹਿੰਦੇ ਰਹੇ ਆ ਮੁੜ ਕੇ ਨਹੀਂ ਦੋਵੇਂ ਗੱਲ ਰੜ ਗਈ ਇਹ ਹੀ ਆਪਣੇ ਉਹ ਜਿੱਤਿਆੜਾ ਕੋਈ ਆੜਗੇ ਤੇ ਸਾਡਾ ਕੋਈ ਮੜਵੇ ਰੋਲੀ ਨਾ ਰਹਿ ਗਿਆ ਇਹ ਫਿਰ ਸਤਿ ਵੀ ਸਭ ਕੁ ਚਲ ਗਏ ਤੁਹਾਡੇ ਪੰਚਾਇਤ ਵਾਲੋਂ ਕੀ ਐਕਸ਼ਨ ਲਿਆ ਜਾਊਗਾ ਸਾਡੇ ਪੰਚਾਇਤ ਵਾਲੋਂ ਹੁਣ ਐਂ ਤੇ ਸ਼ਰਬ ਸੰਤੀ ਨਾ ਬਣੇ ਐਸੀ ਕੇਸ ਤੇ ਵੀ ਐਕਸ਼ਨ ਨਹੀਂ ਲੈ ਸਕਦੇ ਜੇ ਤੇ ਉਹ ਇਹਨਾਂ ਪੀ ਸਾਡੇ ਕੋਈ ਤੁਹਾਡਾ ਬੰਦੀ ਆ ਫਿਰ ਤੇ ਅਸੀਂ ਕਿਸੇ ਤੇ ਐਕਸ਼ਨ ਲਈਜੀ ਕਿਸੇ ਕੀ ਐਕਸ਼ਨ ਲੈ ਸਕਦੇ ਸ਼ਰਬ ਸੰਤੀ ਨਾ ਬਣਾਇਆ ਸਾਰੇ ਪਿੰਡ ਨੇ ਬਣਾਇਆ ਮੈਂ ਸਰਕਾਰੀ ਸਰਕਾਰੀ ਪ੍ਰੋਜੈਕਟ ਨਹੀਂ ਅਸੀਂ ਤੇ ਇਹ ਕਰ ਸਕਦੇ ਸਾਂ ਇਹਨਾਂ ਦਾ ਕਿ ਬਹਿ ਇਹਨਾਂ ਨਾਲ ਜੋ ਅਸੀਂ ਕਿਹਾ ਕੋਲੋਂ ਖਰਚਾ ਲਾ ਕੇ ਵੀ ਵੀ ਤੁਹਾਡਾ ਸੈਟਿੰਗ ਕਰ ਦਿੰਨੇ ਆ ਪਰ ਇਹ ਨਹੀਂ ਕੋਈ ਨਾਇਰ ਸਿੰਘ ਕੀ ਕਰ ਸਾਂ ਇਹ ਵੀਡੀਓ ਸਾਹਿਬ ਕਹਿੰਦਾ ਕਿ ਤੁਸੀਂ ਆ ਕੇ ਇਹਨਾਂ ਦੇ ਜਿੱਦਾਂ ਮਸਲਾ ਹੰਦਾ ਹੱਲ ਕਰ ਠੀਕ ਅੰਜ ਕੀਨਾ ਤੁਹਾਡਾ ਨਰਾਣਾ ਚਰਨੀ ਸਿੰਘ ਕਿਹੜਾ ਪਿੰਡ ਆ ਡੇਰਾ ਤੁੰਗ ਇੱਕ ਹਰਪਾਲ ਸਿੰਘ ਨੌਜਾਨ ਤੁਹਾਡੇ ਤੇ ਦੋਸ਼ ਲਾ ਰਿਹਾ ਪੀ ਜਿਹੜਾ ਸਰਕਾਰੀ ਗਲੀ ਨੂੰ ਕੁੱਟ ਕੇ ਉੱਚਾ ਕੀਤਾ ਗਿਆ ਕੋਈ ਪਰਮਿਸ਼ਨ ਨਹੀਂ ਲਈ ਕੀ ਆ ਸਾਰਾ ਮਾਮਲਾ ਜੀ ਮਾਗਲਾ ਵੇਖੋ ਜੀ ਨਾਲਿਆ ਵੀ ਇਹ ਸਾਡਾ ਸਾਰਾ ਪਰਿਵਾਰ ਇੱਕ ਹੀ ਆ ਇਹ ਸਾਡੇ ਸਕੇ ਹੀ ਆ ਚਲੋ ਵਧੀਆ ਰਹਿੰਦੇ ਸਾਰੇ ਗੰਦਬਾਤ ਹੀ ਕੋਈ ਨਹੀਂ ਕੋਈ ਸਾਡਾ ਲੜਾਈ ਝਗੜਾ ਨਹੀਂ ਆ ਕੋਈ ਕੁਛ ਨਹੀਂ ਮੈਂ ਕੁਛ ਘਰ ਦਾ ਕੰਮ ਕਰਾਇਆ ਮੇਰੇ ਗੇਟ ਉੱਚੇ ਹੋ ਗਏ ਕੁਛ ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ ਦੋ ਤਿੰਨ ਵਾਰੀ ਵੀ ਆਪਾਂ ਗਲੀ ਉੱਚੀ ਕਰ ਲਈਏ ਤੁਹਾਡਾ ਵੀ ਥੋੜਾ ਨੀਵਾ ਆ ਤੇ ਮੇਰਾ ਵੀ ਉੱਚਾ ਹੋ ਗਿਆ ਵਾ ਤੇ ਆਪਾਂ ਬਰਾਬਰ ਕਰ ਲਈਏ ਇਮਾਨੇ ਪਹਿਲਾਂ ਸ਼ਾਂਤੀ ਦਿੱਤੀ ਹਫਤਾ ਨਾਂਗਾ ਤਿੰਨ ਚਾਰ ਵਾਰੀ ਪੁੱਛਿਆ ਫੇਰ ਕਹਿੰਦੇ ਵੀ ਸਾਡੇ ਕੋਲ ਖਰਚਾ ਨਹੀਂ ਹੈਗਾ ਤੁਸੀਂ ਆਪ ਖਰਚਾ ਲਾ ਲਓ ਮੈਂ ਹੱਥ ਸਾਂਦੇ ਥਾਂ ਦੇ ਖਰਚਾ ਲਾਉਣਾ ਮੁਰਗੇ ਕੱਲ ਨੂੰ ਆਪਾਂ ਸਾਬ ਕਰਦੇ ਫੇਰ ਲੜਦੇ ਰਵਾਂਗੇ ਫੇਰ ਤਰਪਾਨ ਸਾਹਿਬ ਨੂੰ ਮੈਂ ਕਰਾਇਆ ਇਹਨਾਂ ਨੂੰ ਕਹਿੰਦੇ ਵੀ ਸਾਡੇ ਕੋਲ ਤਾਂ ਖਰਚਾ ਨਹੀਂ ਹੈਗਾ ਤੁਸੀਂ ਆਪਣੇ ਤੌਰ ਤੇ ਆਪਣਾ ਜਿੰਨਾ ਕਰਨਾ ਕਰ ਲਓ ਚਲੋ ਜੀ ਮੈਂ ਲਾ ਕੇ ਫਿਰ ਮਿਸਤਰੀ ਬੰਦੇ ਤੇ ਮਿੱਟੀ ਪਾਈ ਤਿੰਨ ਟਰਾਲੀਆਂ ਚੋਂ ਬਣਾਤਾ ਤਿੰਨ ਚਾਰ ਦਿਨ ਲੱਗੇ ਇਹ ਲੱਗਦਾ ਨਹੀਂ ਤਾਂ ਇਹ ਤੁਹਾਡਾ ਪਰਿਵਾਰਕ ਮਸਲਾ ਹੈ ਤਾਂ ਤੁਸੀਂ ਸਰਕਾਰੀ ਪ੍ਰਾਪਰਟੀ ਨੂੰ ਛੇੜਛਾੜ ਕਰ ਰਹੇ ਹੋ। ਦੇਖੋ ਜੀ ਸਰਕਾਰੀ ਪ੍ਰਾਪਰਟੀ ਠੀਕ ਆ। ਸਰਕਾਰੀ ਪ੍ਰਾਪਰਟੀ ਦੇ ਦੀ ਆਪਾਂ ਹੀ ਮੰਗਣਾ ਵਾ ਕਿ ਸਰਕਾਰ ਨੇ ਤੁਹਾਨੂੰ ਦੀ ਬੰਦੋਦਰੀ ਲਗਾਉਣੇ ਆ। ਹੁਣ ਮੇਰਾ ਗੇਟ 3 ਫੁੱਟ 40 ਸੀਗਾ ਤੇ ਮੈਨੂੰ ਪ੍ਰੋਬਲਮ ਆਉਂਦੀ ਸੀ ਤੇ ਮੈਂ ਤਾਂ ਕਰਕੇ ਕੀਤਾ। ਤੇ ਹੁਣ ਚੱਕਰਿਆ ਵੀ ਸਹਿਮਤੀ ਇਹਨਾਂ ਦੇ ਦਿੱਤੀ ਸਾਰਾ ਕੁਝ ਕਰਤਾ ਜਦੋਂ ਬਣ ਗਿਆ ਤੇ ਬਾਅਦ ਚ ਜਾ ਕੇ ਦਰਖਾਹਤ। ਮੇਰੀ ਸਹਿਮਤੀ ਤੁਹਾਨੂੰ ਦਿੱਤੀ ਸੀ ਕੋਈ ਲਿਖਤੀ ਦਿੱਤੀ ਜਾਂ ਹੁੰਦਾ ਸੀ। ਦੇਖੋ ਪਰਿਵਾਰਾਂ ਦੇ ਵਿੱਚ ਜਾਂ ਪਿੰਡ ਦੇ ਵਿੱਚ ਲਿਖਤੀ ਕਾਰਵਾਈ ਕਿੱਥੇ ਹੁੰਦੀਆਂ ਤੇ ਦਫ਼ਤਰਾਂ ਦੇ ਵਿੱਚ ਹੁੰਦੀਆਂ ਵੀਰਾ ਨਾ ਸਰਪੰਚ ਸਾਹਿਬ ਦੇ ਵਿੱਚ ਲੱਗੇ ਤੇ ਇਦੋਂ ਵੱਡੀ ਸਹਿਮਤੀ ਹੋਰ ਕੀ ਹੋ ਸਕਦੀ ਆ ਪਰ ਬਾਅਦ ਵਿੱਚ ਇਹਨਾਂ ਦੇ ਪਤਾ ਨਹੀਂ ਕੀ ਮੰਨ ਚਾਹੀਆ ਕੋਈ ਮੈਨੂੰ ਸਮਝ ਨਹੀਂ ਗਈ ਲੱਗਦੀ ਹੁਣ ਕਿੰਨੇ ਮਤਲਬ ਰਿਸ਼ਤੇਦਾਰ ਵੀ ਆਏ ਜਾਂ ਪੰਚਾਇਤ ਆਲੇ ਦੋ ਤਿੰਨ ਵਾਰੀ ਗਏ ਆ ਤੇ ਹੁਣ ਇੱਕੋ ਗੱਲ ਦੀ ਇਹਨਾਂ ਜਿੱਦ ਫੜੀ ਹੋਈ ਹੈ ਕਿ ਥੱਲੇੋਂ ਤੱਕ ਪੁੱਟਣਾ ਚਾਹੀਦਾ ਤੁਹਾਨੂੰ ਜਿਹੜੇ ਮੰਨ ਲਓ ਮੈਂ ਕਹਿੰਦਾ ਵਾਂ ਵੀ ਪੁੱਟੋ ਦੇਣ ਕੋਈ ਗੱਲ ਉਹ ਜਿਹੜੇ ਬੀਡੀਪੀ ਵਾਲੋਂ ਨੋਟਿਸ ਆਇਆ ਉਹਦਾ ਕੋਈ ਜਵਾਬ ਦਿੱਤਾ ਤੁਸੀਂ ਮੈਂ ਜਵਾਬ ਦਿੱਤਾ ਠੀਕ ਮੈਂ ਆਪਣੀ ਜੋ ਹਲਕੀਆ ਬਿਆਨ ਹੀ ਮੈਂ ਉਹਦੇ ਆਇਆ ਹੀ ਉੱਥੇ ਤੇ ਚਲੋ ਵੀਡੀਓ ਸਾਹਿਬ ਨੇ ਜੋ ਕਾਈ ਵਿਭਾਗ ਨੇ ਜੋ ਕਾਰਵਾਈ ਕਰਨੀ ਉਹ ਤੇ ਉਹਨਾਂ ਨੂੰ ਪਤਾ ਹੋਊਗਾ ਉਹਦੇ ਬਾਰੇ ਤੇ ਅਸੀਂ ਕੁਝ ਨਹੀਂ ਜਾਣਦੇ ਠੀਕ ਪੁੱਟ ਦੇਣਾ ਮੇਰਾ ਰੈਂਪ ਵੇੜਾ ਹੋ ਗਿਆ ਮੇਰਾ ਗੇਟ ਹੋ ਗਿਆ 400 ਫੁੱਟਾ 300 ਫੁੱਟਾ ਤੇ ਮੇਰਾ ਵੀ ਕੋਈ ਰਾਈਟ ਬਣਦਾ ਨੰਗਣ ਦਾ ਕਿ ਸਿਰਫ ਇਹੋ ਗੱਲ ਆ ਵੀ ਆਪਾਂ ਕਾਨੂੰਨ ਦੀ ਲਕੀਰ ਪੁੱਟੀ ਜਾਣੀ ਠੀਕ ਹੈ